ਇਹ ਮੈਂ ਵਲੌਗ ਪਾਉਣਾ ਵਾ, ਹੁਣ ਤੂੰ ਜਿੰਨੇ ਮਰਜ਼ੀ ਮਜ਼ਾਕ ਕਰ ਲਾ। ਜਿਹੜੀ ਕੰਪਨੀ ਮੈਂ ਜੋਬ ਕਰਦਾ ਵਾਂ 9 ਤੋਂ 6, ਅੱਜ ਮੈਂ ਤੁਹਾਨੂੰ ਉਹਦਾ ਰੂਟ ਦੱਸੂੰਗਾ ਕੰਪਨੀ ਤੋਂ ਘਰ ਵਾਪਸੀ ਦਾ, ਕਿ ਮੈਂ ਡੇਲੀ ਕਿਸ ਤਰ੍ਹਾਂ ਵਾਪਸ ਜਾਂਦਾ ਵਾਂ। ਇਹ ਸਾਡੀ ਕੰਪਨੀ ਆ। ਉਹ ਗੁਰਪ੍ਰੀਤ ਭਾਜੀ ਕੰਮ ਕਰਨ ਡੇ ਆ। ਇਹ ਬੰਦੇ ਆ ਆਪਣੀ ਕੰਪਨੀ ਦੇ ਸਟਾਫ ਜਿਹੜਾ ਕਿ ਚੱਲਾ ਵਾ ਘਰਾਂ ਨੂੰ। ਤੇ ਗੋਪੀ ਭਾਈ ਨੇ ਜਾਣਾ ਵਾ 6:15 ਵਜੇ ਛੁੱਟੀ ਕਰਕੇ। ਤੇ ਬਾਕੀ ਸਟਾਫ ਚੱਲ ਚੱਲਾ। ਓਕੇ ਜੀ। ਆਹ ਮੇਰੀ ਸੀਟ ਹੈ ਜਿੱਥੇ ਡੇਲੀ ਮੈਂ ਆ ਕੇ ਬੈਠਦਾ ਵਾਂ।
वाह, क्या सीन है! वाह, क्या सीन है!
ਆਹ ਆਪਣੀ ਡਾਇਰੀ ਤੇ ਆਹ ਆਪਣਾ ਲੈਪਟਾਪ ਆ, ਹੈੱਡਫੋਨ ਆ। ਆਹ ਗੋਪੀ ਭਾਈ ਕੰਮ ਕਰਨ ਡੇ, ਆਹ ਸਾਡਾ ਸਟੂਡੈਂਟ ਹੈ। ਲੱਗਦਾ ਮੇਰੀ ਬੱਸ ਨਿਕਲ ਗਈ ਗੁਰੂਆ। ਆਹ ਮੇਨ ਹਾਈਵੇ ਆ, ਅੰਮ੍ਰਿਤਸਰ ਨੂੰ ਜਾਂਦਾ ਤੇ ਆ ਜਾਂਦਾ ਵਾ ਟਾਂਗਰੇ ਨੂੰ, ਜਲੰਧਰ ਨੂੰ। ਤੇ ਇੱਧਰ ਨੂੰ ਆਪਾਂ ਚੱਲੇ, ਉਹ ਅੱਡੇ 'ਚ ਆਪਾਂ ਨੂੰ ਬੱਸ ਮਿਲਣੀ। ਉਹ ਅੱਡਾ ਵਾ ਜਿੱਥੇ ਟਰੱਕ ਖਲੋਤਾ ਤੇ ਉਹ ਬੱਸ ਖਲੋਤੀ ਹੈ। ਤੇ ਉਹ ਲੱਗਦਾ ਬੱਸ ਮੇਰੀ, ਪਰ ਬੱਸ ਅੱਜ ਕੋਈ ਹੋਰ ਆ, ਚੇਂਜ ਆ ਬੱਸ ਅੱਜ। ਇਹ ਆਪਣੀ ਬੱਸ ਨਹੀਂ ਹੈਗੀ। ਆਹ ਰੋਂਗ ਵੇ ਗੱਡੀਆਂ ਜਾਣ ਡੀਆਂ ਨੇ ਭਰਾਵਾ, ਇਹਨਾਂ ਤੋਂ ਬਚ ਕੇ ਜਾਇਆ ਕਰੋ, ਇਹਨਾਂ ਦਾ ਕੋਈ ਨਹੀਂ ਜੇ ਪਤਾ। ਆਹ ਸਾਡਾ ਅੱਡਾ ਟਾਂਗਰਾ ਵਾ, ਆਹ ਅੱਡੇ ਟਾਂਗਰੇ ਦੀਆਂ ਦੁਕਾਨਾਂ ਵਾ। ਇੱਧਰੋਂ ਮੈਂ ਆਇਆ ਵਾਂ। ਆਹ ਮੇਨ ਅੱਡਾ ਵਾ, ਇੱਥੋਂ ਮਿਲਦੀਆਂ ਬੱਸਾਂ। ਉਹ ਰੇਹੜੀ ਜਿਹੜੀ ਬਰਗਰਾਂ ਦੀ ਲੱਗੀ, ਉੱਥੇ ਆਪਾਂ ਖਲੋ ਕੇ ਬੱਸ ਦੀ ਵੇਟ ਕਰਨੀ। ਆਹ ਅੰਕਲ ਜੀ, ਡੇਲੀ ਆਪਾਂ ਇੱਥੇ ਆ ਕੇ ਬਹਿ ਜਾਈਦਾ ਅੰਕਲ ਜੀ ਦੇ ਕੋਲ ਜਦੋਂ ਬੱਸ ਨਹੀਂ ਆਉਂਦੀ। ਇੱਥੇ ਬੱਸ ਦੀ ਵੇਟ ਕਰਨੀ ਆਪਾਂ, ਬੱਸ ਅਜੇ ਤੱਕ ਆਈ ਨਹੀਂ।
ਪਾਣੀ ਪੀਣ ਵਾਲਾ, ਤੂੰ ਤੇ ਰੋੜ੍ਹੀ ਜਾਂਦਾ।
ਜਾਮ ਲੱਗਾ, ਪਤਾ ਨਹੀਂ ਕਿਹੜੀ ਗੱਲ ਦਾ। ਇਹ ਅੰਕਲ ਜੀ ਜਿਨ੍ਹਾਂ ਕੋਲ ਆਪਾਂ ਆ ਕੇ ਬਹਿੰਦੇ ਡੇਲੀ, ਕਿਉਂਕਿ ਆਪਾਂ ਬੱਸ ਦੀ ਵੇਟ ਕਰਨ ਡੇ, ਬੱਸ ਹਜੇ ਤੱਕ ਆਈ ਨਹੀਂ ਆ। ਤੇ ਅੰਕਲ ਜੀ ਇੱਥੇ ਬਰਗਰਾਂ ਦੀ ਰੇਹੜੀ ਲਾਉਂਦੇ, ਦੁਕਾਨ ਹੈ ਇਹਨਾਂ ਦੀ ਆਪਣੀ। ਆਹ ਪਿੱਛੇ ਬਰਗਰਾਂ ਦੀ ਦੁਕਾਨ ਹੈ ਇਹਨਾਂ ਦੀ, ਤੇ ਮੈਂ ਅੰਕਲ ਜੀ ਦੇ ਕੋਲ ਆ ਕੇ ਬੈਠਾ ਹੋਇਆ ਵਾਂ ਤੇ ਆਪਾਂ ਬੱਸ ਦੀ ਵੇਟ ਕਰਨ ਡੇ ਆ। ਉਸ ਤਰ੍ਹਾਂ ਟ੍ਰੈਫਿਕ ਬੜਾ ਜਾਮ ਹੋਇਆ ਪਿਆ ਤੇ ਇਹ ਉਹ ਦੁਕਾਨ ਹੈ ਜਿੱਥੇ ਅੰਕਲ ਜੀ ਬਰਗਰ ਬਣਾਉਂਦੇ ਆ, ਅੰਕਲ ਜੀ ਤੇ ਅੰਕਲ ਜੀ ਦਾ ਬੇਟਾ। ਸਰ।
ਇਹ ਭਾਜੀ ਆਪਣੇ ਨਾਲ ਜਿਹੜੇ ਡੇਲੀ ਅੰਮ੍ਰਿਤਸਰ ਜਾਂਦੇ ਆ, ਨਾਂ ਤੇ ਇਹਨਾਂ ਦਾ ਹੈਗਾ ਸ਼ਮਸ਼ੇਰ ਸਿੰਘ, ਪਰ ਸਾਰੇ ਇਹਨੂੰ ਡਾਕਟਰ ਡਾਕਟਰ ਕਹਿੰਦੇ ਆ। ਜਿਵੇਂ ਉਹ ਸਿੱਧੂ ਮੂਸੇਵਾਲੇ ਦਾ ਗਾਣਾ ਨਹੀਂ ਹੈਗਾ, "ਨੀ ਮੈਂ ਡਾਕਟਰ ਵਹਿਮਾਂ ਦਾ"।
ਤੂੰ ਦੱਸ ਕਢਾਉਣਾ ਤਾਂ ਮੁੰਡਾ ਡਾਕਟਰ ਵਹਿਮਾਂ ਦਾ।
ਇਹ ਡਾਕਟਰ, ਇਹ ਵਹਿਮਾਂ ਦੇ ਡਾਕਟਰ ਆ। ਤੇ ਆਪਾਂ ਦੋਵੇਂ ਬੱਸ ਦੀ ਵੇਟ ਕਰਨ ਡੇ ਤੇ ਉਹ ਵੇਖ ਲਓ, ਦੂਰ ਦੂਰ ਤੱਕ ਬੱਸ ਨਹੀਂ ਆਈ ਅਜੇ ਤੱਕ।
ਵੇਖ ਲਓ ਕਿੰਨੀ ਹੈਰਾਨੀ ਵਾਲੀ ਗੱਲ ਆ।
ਹਾਂ।
ਬੱਸ ਅੱਡੇ 'ਚ ਖਲੋ ਕੇ ਬੱਸ ਨਹੀਂ ਆਈ।
ਬੱਸ ਨਹੀਂ ਆਈ, ਸਹੀ ਗੱਲ।
ਹੈਂ?
ਇਹ ਭਾਈ ਵੀ ਆਪਣੇ ਮੂੰਹ ਮਜ਼ਾਕ ਮਜ਼ੂਕ ਕਰ ਲੈਂਦੇ ਮਾੜਾ ਮੋਟਾ।
अरे, कहना क्या चाहते हो?
ਇੱਕ ਸਾਡੇ ਪਾਪਾ ਜੀ ਹੈਗੇ, ਐਥਲੀਟ ਪਾਪਾ ਜੀ।
ਉਹ ਅਜੇ ਆਏ।
ਉਹ ਅਜੇ ਆਏ ਨਹੀਂ।
ਉਹ ਭਾਗ ਮਿਲਖਾ ਭਾਗ।
ਉਹ ਪਾਪਾ ਜੀ ਆਉਂਦੇ, ਉਹਦੇ ਨਾਲ ਵੀ ਆਪਾਂ ਤੁਹਾਨੂੰ ਮਿਲਾਉਂਦੇ, ਰੁਕ ਜਾਓ ਥੋੜ੍ਹੀ ਦੇਰ ਤੱਕ।
ਉਹ ਆਪਣੇ ਪਾਪਾ ਜੀ ਭਾਗ ਮਿਲਖਾ ਭਾਗ ਫਿਲਮ ਦੇ ਵਿੱਚ ਕੰਮ ਕੀਤਾ ਉਹਨਾਂ ਨੇ।
ਹਾਂ।
ਜਦੋਂ ਤੁਰ ਕੇ ਆਉਣਗੇ ਫਿਰ ਵੀ।
ਹਾਂ, ਸਹੀ ਗੱਲ ਹੈ। ਆਹ ਕਰਤਾਰ ਬੱਸ ਆ ਜਿੱਥੇ ਮੈਂ ਡੇਲੀ ਜਾਂਦਾ ਵਾਂ।
ਹਾਂ।
ਤੇ ਅੱਜ ਵਾਹਵਾ ਲੇਟ ਆਈ ਏ।
ਸ਼ਾਮ ਦਾ ਨਾਲ ਕੌਣ ਆ, ਸ਼ਾਮ?
ਹਾਂ, ਸ਼ਾਮਾਂ ਨੂੰ ਜਾਂਦਾ ਵਾਂ।
ਡੇਲੀ।
ਸਵੇਰੇ ਉੱਧਰੋਂ ਆਉਣਾ, ਸ਼ਾਮਾਂ ਨੂੰ ਇਸ ਬੱਸ ਤੇ ਜਾਂਦਾ ਵਾਂ ਮੈਂ।
ਬੜੇ ਬੰਦੇ ਚੰਗੇ ਹੈਗੇ।
ਬੱਸ 'ਚ ਬਹਿ ਗਏ ਆ, ਭਰੀ ਪਈ ਜੇ ਬੱਸ।
ਆਹ ਵੱਡਾ ਹੀ ਵਲੌਗ ਪਾਇਆ।
ਆ ਡੇਲੀ ਰੂਟੀਨ ਆ ਆਪਣੀ ਬੱਸ ਦੇ ਵਿੱਚ, ਤੇ ਬੱਸ ਵਿੱਚ ਖਲੋਤੇ ਆ, ਸੀਟਾਂ ਸੂਟਾਂ ਹੈਗੀਆਂ ਨਹੀਂ, ਬੱਸ ਭਰੀ ਪਈ ਪੂਰੀ।
ਭਾਗ ਮਿਲਖਾ ਭਾਗ ਆਇਆ ਨਹੀਂ।
ਹਾਂ। ਤੇ ਭਾਈ ਆਪਣੇ ਆਪ, ਉਹ ਮਿਲਖਾ ਸਾਹਿਬ ਨਹੀਂ ਆਏ, ਉਹ ਮੇਰੇ ਹਿਸਾਬ ਨਾਲ ਛੁੱਟੀ ਤੇ, ਪਰ ਆਏ ਮੇਰੇ ਨਾਲ ਸਵੇਰੇ ਹੈਗੇ ਸੀ। ਸਵੇਰੇ ਮੇਰੇ ਨਾਲ ਆਏ ਬੱਸ ਦੇ ਵਿੱਚ।
ਹੋਰ ਜੀ ਸਰਦਾਰ ਸਾਹਿਬ।
ਚਲੋ ਭਾਜੀ।
ਆ ਜਾ ਵੀ, ਆ ਜਾ, ਕੀ ਆ ਜਾ।
ਆ ਉਤਰ ਗਏ ਆਪਾਂ ਅਲਫਾ 1। ਉਹ ਅਲਫਾ 1 ਆ ਤੇ ਆਹ ਕਰਤਾਰ ਬੱਸ ਜਿਹਦੇ ਵਿੱਚੋਂ ਮੈਂ ਉਤਰਿਆ ਵਾਂ, ਉਹ ਅਲਫਾ 1 ਆ। ਤੇ ਇੱਧਰ ਨੂੰ ਹੁਣ ਆਪਾਂ ਜਾਣਾ 100 ਫੁੱਟੀ ਰੋਡ ਤੇ। 100 ਫੁੱਟੀ ਰੋਡ ਤੇ ਆਪਾਂ ਨੂੰ ਮਿਲਣਗੇ ਆਪਣੇ ਸਰਦਾਰ ਸਾਹਿਬ, ਯਾਨੀ ਕਿ ਡੈਡੀ ਜੀ, ਤੇ ਉਹ ਉੱਥੇ ਬਾਈਕ ਲੈ ਕੇ ਖੜ੍ਹੇ ਹੋਣੇ ਤੇ ਉੱਥੋਂ ਫਿਰ ਆਪਾਂ ਬਹਿ ਕੇ ਘਰ ਨੂੰ ਚੱਲ ਜਾਣਾ। ਅਲਫਾ 1, 7 ਸਾਲ ਜੌਬ ਕੀਤੀ ਇੱਥੇ ਮੈਂ ਅਲਫਾ 1 ਦੇ ਵਿੱਚ। ਕਈਆਂ ਦੀ ਫੇਵਰੇਟ ਜਗ੍ਹਾ ਮਹਾਰਾਜਾ ਰੈਸਟੋਰੈਂਟ ਐਂਡ ਬਾਰ, ਕਈਆਂ ਦੀ ਫੇਵਰੇਟ ਜਗ੍ਹਾ। ਉਹ ਜਾਂਦੀ ਮੇਰੀ ਕਰਤਾਰ ਬੱਸ ਪੀਲੇ ਰੰਗ ਦੀ। ਇੱਧਰ ਆ ਸਵਾਰੀਆਂ ਭਰ ਭਰ ਕੇ ਲਾਹੁਣ ਡੇ ਇਹਦੇ ਵਿੱਚ। ਵੇਖ ਲਓ, ਮੈਂ ਉੱਥੋਂ ਚੱਲਿਆ ਜੇ 6:30 ਵਜੇ, 6 ਵਜੇ ਛੁੱਟੀ ਹੋਈ ਮੈਨੂੰ, 6:30 ਵਜੇ ਮੈਨੂੰ ਬੱਸ ਮਿਲੀ ਤੇ ਪਹੁੰਚਦਿਆਂ ਪਹੁੰਚਦਿਆਂ 7 ਵੱਜ ਗਏ ਜੇ ਮੈਨੂੰ ਇੱਥੇ, ਅੱਧਾ ਘੰਟਾ ਲੱਗ ਜਾਂਦਾ। ਮੈਂ ਅਲਫਾ 1 ਤੋਂ ਤੁਰਿਆ ਤੁਰਿਆ ਜਾਣ ਡਿਆ ਵਾਂ 100 ਫੁੱਟੀ ਰੋਡ ਨੂੰ। ਡੈਡੀ ਦਾ ਫੋਨ ਆ ਗਿਆ ਵਾ ਮੈਨੂੰ ਕਿ ਮੈਂ 100 ਫੁੱਟੀ ਰੋਡ ਤੇ ਆ ਗਿਆ ਵਾਂ, ਤੇ ਮੈਂ ਡੈਡੀ ਜੀ ਨੂੰ ਕਿਹਾ ਕਿ ਤੁਸੀਂ ਨਾ ਥੋੜ੍ਹਾ ਜਿਹਾ ਹੋਰ ਅੱਗੇ ਆ ਜਾਓ। ਡੇਲੀ ਮੈਂ ਅਲਫਾ 1 ਤੋਂ ਲੈ ਕੇ 100 ਫੁੱਟੀ ਰੋਡ ਤੱਕ ਤੁਰਦਾ ਵਾਂ, ਕਿਉਂਕਿ ਲੋਕੀ ਪੈਸੇ ਲਾ ਕੇ, ਪੈਸੇ ਖਰਚ ਕੇ ਟ੍ਰੈਡਮਿਲਾਂ ਤੇ ਦੌੜਨ ਡੇ, ਤੇ ਜੇ ਮੈਨੂੰ ਇੰਨਾ ਟਾਈਮ ਮਿਲਣ ਡਿਆ ਤੁਰਨ ਦਾ ਤਾਂ ਕਿਉਂ ਨਾ ਮੈਂ ਇਹਦਾ ਫਾਇਦਾ ਉਠਾਵਾਂ, ਕਿਉਂਕਿ ਗੱਡੀਆਂ ਤੇ ਇੱਥੋਂ ਬਥੇਰੀਆਂ ਲੰਘਦੀਆਂ, ਆਟੋ ਰਿਕਸ਼ੇ ਬਥੇਰੇ ਲੰਘਦੇ, ਪਰ ਮੈਂ ਤੁਰਨਾ ਸਭ ਤੋਂ ਵਧੀਆ ਸਮਝਦਾ ਵਾਂ ਕਿ ਚਲੋ ਥੋੜ੍ਹਾ ਜਿਹਾ ਤੁਰਿਆ ਜਾਵੇ। ਡੈਡੀ ਵੀ ਮੋਟਰਸਾਈਕਲ ਚਲਾਉਂਦੇ ਹੋਏ ਅੱਗੇ ਤੱਕ ਆ ਗਏ ਆ ਤੇ ਆਹ ਡੈਡੀ ਖਲੋਤੇ ਆ। ਤੇ ਲਓ ਜੀ, ਆਪਾਂ ਬਹਿ ਗਏ ਡੈਡੀ ਦੇ ਨਾਲ ਮੋਟਰਸਾਈਕਲ ਤੇ। ਚਲੋ ਡੈਡੀ, ਹੁਣ ਆਪਾਂ ਜਾਵਾਂਗੇ ਮੋਟਰਸਾਈਕਲ ਤੇ। ਆਹ ਦੇਖੋ, ਮੈਂ ਡੈਡੀ ਨਾਲ ਬੈਠਾ ਹਾਂ ਮੋਟਰਸਾਈਕਲ ਤੇ, ਡੈਡੀ ਮੋਟਰਸਾਈਕਲ ਚਲਾਉਣ ਡੇ, ਵੈਸੇ ਮੈਂ ਚਲਾਉਣਾ ਹੁੰਦਾ।
ਆਹ ਮੁੜ ਗਏ ਜੀ ਆਪਾਂ ਆਪਣੇ 100 ਫੁੱਟੀ ਰੋਡ ਤੋਂ। ਡੈਡੀ ਚਲਾਉਣ ਡੇ ਸੀ ਹੌਲੀ ਹੌਲੀ ਉਹ ਮੋਟਰਸਾਈਕਲ ਤੇ ਮੈਂ ਡੈਡੀ ਤੋਂ ਮੋਟਰਸਾਈਕਲ ਫੜ ਲਿਆ ਵਾ। ਮੈਨੂੰ ਲੱਗਦਾ ਡੈਡੀ ਦੀ ਸਿਹਤ ਨਹੀਂ ਠੀਕ, ਤਾਂ ਹੌਲੀ ਹੌਲੀ ਚਲਾਉਣ ਡੇ ਸੀ। ਹੁਣ ਮੈਂ ਮੋਟਰਸਾਈਕਲ ਚਲਾਉਣ ਡਿਆ। ਆਪਾਂ ਪਾ ਲਿਆ ਗਲੀਓ ਗਲੀ ਤੇ ਮਿੰਟੋ ਮਿੰਟ ਪਹੁੰਚਣਾ ਘਰ, ਕਿਉਂਕਿ ਬਾਜ਼ਾਰਾਂ ਵਿੱਚ ਰਸ਼ ਬੜਾ ਵਾ। ਲਓ ਜੀ, ਆਹ ਮੋੜ ਟੱਪ ਕੇ ਤੇ ਅੱਗੇ ਆ ਗਿਆ ਆਪਣਾ ਘਰ। ਆਹ ਮੇਰਾ ਬੇਟਾ ਬਾਹਰ ਸ਼ਰਾਰਤਾਂ ਕਰਨ ਡਿਆ ਵਾ ਤੇ ਆਹ ਮੇਰੇ ਭਰਾ ਦਾ ਬੇਟਾ ਹਰਜੋਤ ਬਾਹਰ ਸ਼ਰਾਰਤਾਂ ਕਰਨ ਡਿਆ। ਇਹ ਸਾਡਾ ਘਰ ਆ ਜੀ। ਲਓ ਜੀ, ਮੈਂ ਆ ਗਿਆ ਆਪਣੇ ਘਰ।